ਸੋਚ ਇਹ ਹੈ ਜੀ, ਪਹਿਲਾਂ ਜੋ ਵੀ ਕਿਸੇ ਵੀ ਪੋਲੀਟੀਕਲ ਪਾਰਟੀਆਂ ਨੇ ਜੋ ਵੀ ਹੈ ਜੀ, ਪਹਿਲਾਂ ਵਾਅਦੇ ਕਰਕੇ ਉਹ ਕੰਮਾਂ ਤੇ ਖਰੇ ਨਹੀਂ ਉਤਰੇ ਜੀ। ਸਾਡਾ ਇਹ ਹੈ ਵੀ ਉਹ ਕੰਮ ਕਿਸੇ ਨਾ ਕਿਸੇ ਢੰਗੋਂ ਕੀਤੇ ਜਾਣ ਜੀ। ਉਹਦੇ ਵਿੱਚ ਉਹਨਾਂ ਨੂੰ ਇਦਾਂ ਹੋਏਗਾ ਜੀ, ਲੋਕਲ ਪਿੰਡਾਂ ਦੇ ਜੋ ਵੀ ਹੈ, ਸਾਨੂੰ ਹਰ ਹਰਕਤ ਮੂਵਮੈਂਟ ਪਤਾ ਲੱਗਦੀ ਰਹੇਗੀ। ਉਹ ਜਿੱਥੇ ਖੁਦ ਜਾਣ ਦੀ ਜ਼ਰੂਰਤ ਹੈ ਤਾਂ ਖੁਦ ਪਹੁੰਚਿਆ ਜਾਏਗਾ ਜੀ। ਹਰ ਮਸਲੇ ਦਾ ਹੱਲ ਹੋਏਗਾ, ਉਹ 'ਚ ਛੋਟੇ ਤੋਂ ਛੋਟਾ ਮਸਲਾ, ਵੱਡੇ ਤੋਂ ਵੱਡਾ। ਠੀਕ ਹੈ ਜੀ, ਜਿੱਥੇ ਕਿ ਇਹ ਮਤਲਬ ਇੱਕ ਤਰ੍ਹਾਂ ਦਾ ਹੁਣ ਲੁਧਿਆਣੇ ਦਾ ਡਾਊਨਟਾਊਨ ਬਣ ਚੁੱਕਿਆ ਸਨਵਿਊ ਇਨਕਲੇਵ, ਬਟ ਉਹ ਸੜਕ ਦਾ ਹਾਲ ਹਜੇ ਤੱਕ ਜੀ ਉਹਦਾ ਕੋਈ ਨਿਚੋੜ ਨਹੀਂ ਨਿਕਲ ਰਿਹਾ ਜੀ। ਉਹ ਪਿੰਡ ਦੇ ਵਿੱਚ ਪੰਚਾਇਤਾਂ ਬਦਲੀ ਹੋ ਗਈਆਂ ਜੀ, ਠੀਕ ਹੈ ਜੀ, ਤਿੰਨ ਐਮਐਲਏ ਸਾਹਿਬਾਨ ਚੇਂਜ ਹੋ ਗਏ ਜੀ। ਹੁਣ ਸਰਕਾਰਾਂ ਦੀ ਕੋਈ ਡਰ ਆ ਉਹਨਾਂ ਨੂੰ ਜਾਂ ਤਾਂ ਇਸ ਪ੍ਰਤੀ, ਠੀਕ ਹੈ ਜੀ, ਵੀ ਹਾਂਜੀ ਕੱਲ੍ਹ ਨੂੰ ਸਾਡੇ ਤੇ ਹਾਵੀ ਹੋ ਸਕਦੇ ਆ ਜਾਂ ਕੁਝ ਵੀ ਲਾ ਲਓ, ਕਿਉਂਕਿ ਯੂਥ ਬਹੁਤ ਦਾ ਸੀਗਾ ਜੀ ਨਾਲ। ਹੁਣ ਤੁਸੀਂ ਉਹ ਟਾਈਮ ਵੀ ਦੇਖਿਆ ਹੋਇਆ ਜੀ। ਹੁਣ ਇਹ ਕਿਸੇ ਨਾ ਕਿਸੇ ਪ੍ਰਕਾਰ ਦਾ ਸਰਕਾਰਾਂ ਨੂੰ ਡਰ ਆ ਜੀ, ਜੋ ਨਹੀਂ ਇਹ ਪਰਮਿਸ਼ਨ ਅਲਾਉ ਕਰ ਰਹੇ ਆ ਜੀ। ਉਹਨਾਂ ਰਿਲੇਟਡ ਜਿਹੜਾ ਹੈਗਾ ਜੀ, ਇੱਕ ਹਰੇਕ ਪ੍ਰਤੀ ਜਾਣੂ ਕਰਵਾਇਆ ਜਾਏਗਾ ਜੀ ਵੀ ਹਾਂਜੀ ਇਹ ਕੋਈ ਵੀ ਪਰਸਨ, ਐਨੀ ਪਰਸਨ ਤੁਸੀਂ ਵਨ ਲੈ ਲਓ, ਵੀ ਇਸ ਪਰਸਨ ਨੇ ਕੀ ਕੀਤਾ ਸੀ, ਕੀ ਇਹਦਾ ਕੌਸ, ਕਿੰਨੀ ਇਹਨੂੰ ਸਜ਼ਾ ਹੋਈ ਸੀ ਤੇ ਅੱਜ ਉਹਨੂੰ ਕਿੰਨੇ ਸਾਲ ਹੋ ਗਏ ਨੇ ਜੇਲ੍ਹ ਦੇ ਵਿੱਚ ਬੈਠੇ, ਜਿਨ੍ਹਾਂ ਦਾ ਜਾ ਕੇ ਜੀ ਸਿਰਫ ਔਰ ਸਿਰਫ ਇੱਕ ਇਸ ਗੱਲ ਪਿੱਛੇ ਉਹਨਾਂ ਦਾ ਨਾਮ ਬਦਨਾਮ ਹੋ ਗਿਆ ਤੇ ਜਾ ਕੇ ਉਹ ਮਤਲਬ ਘਰ ਦੇ ਘਰ ਖਰਾਬ ਹੋ ਗਏ ਜੀ। ਠੀਕ ਹੈ ਜੀ, ਤਾਂ ਆਪਣੇ ਗੋਰੇ ਨੇ ਹਜੇ ਤੱਕ ਉਹਨਾਂ ਸਿਰਫ ਸ਼ਾਰਟ ਲਿਸਟ ਨਾਮ ਆਇਆ ਸੀ ਇੰਟਰਵਿਊ ਦੇ ਲਈ, ਹਜੇ ਤੱਕ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਖੱਤ ਸਾਂਭ ਕੇ ਰੱਖਿਆ ਜੀ। ਸਾਡਾ ਵੀ ਮਤਲਬ ਬਜ਼ੁਰਗ ਸ਼ਾਰਟ ਲਿਸਟ ਹੋਏ ਸੀਗੇ। ਉਹਦੇ ਵਿੱਚ ਮਤਲਬ ਇੰਨਾ ਮੈਂ ਚੈਲੰਜ ਕਰਕੇ ਕਹਿ ਸਕਦਾ ਜੀ, ਇਹ ਚਲੋ ਸਾਰੇ ਉਹ ਸਰਕਾਰਾਂ ਦੇ ਘਸੇ ਪਿੱਟੇ ਡਾਇਲੌਗ ਹੋ ਗਏ ਨੇਗੇ, ਪਰ ਮੈਂ ਉਹ ਕਹੂੰਗਾ ਜੀ ਵੀ ਮੇਰੇ ਆਪਦੇ ਪਰਸਨਲ ਲੈਵਲ ਤੇ, ਮੈਂ ਪਾਰਟੀ ਲੈਵਲ ਤੇ ਨਹੀਂ, ਪਰਸਨਲ ਲੈਵਲ ਤੇ ਮੇਰੀ ਜੋ ਵੀ ਸਟੇਟਮੈਂਟ ਹੋਊਗੀ ਜੀ, ਵੀ ਉਸ ਨੂੰ ਕਿੰਨਾ ਟਾਈਮ ਲੱਗਦਾ ਜੀ, ਕਿਸ ਢੰਗ ਨਾਲ ਉਹ ਹੋ ਸਕਦਾ, ਹਰ ਚੀਜ਼ ਦਾ ਤਰੀਕਾ ਲਿਆ ਜਾਏਗਾ ਜੀ। ਉਹਦੇ ਵਿੱਚ ਮਤਲਬ ਇੱਕ ਚਾਹੇ ਕੋਈ ਸਾਈਕਲ ਚਾਲਕ ਹੈ ਜੀ, ਇੱਕ 2 ਕਰੋੜ ਦੀ ਗੱਡੀ ਤੇ ਜਾਣ ਵਾਲਾ ਬੰਦਾ ਜੀ, ਉਹਨਾਂ ਤੋਂ ਡਿਫਰੈਂਸ ਦੇਖ ਕੇ ਜੀ, ਉਹਨਾਂ ਦੇ ਵਿੱਚੋਂ ਗੱਲਾਂ ਸਮਝ ਕੇ ਵੀ ਦੋਨਾਂ 'ਚ ਫਰਕ ਕੀ ਹੈ ਤੇ ਉਹਨੂੰ ਕੀ ਕਮੀ ਹੈ, ਉਹ ਫਿਰ ਉਸ ਤੇ ਫੈਸਲਾ ਲਿਆ ਜਾਏਗਾ।
ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ ਲੁਧਿਆਣਾ ਨਿਊਜ਼ ਲਾਈਵ ਤੇ। ਦੋਸਤੋ, ਇਹ ਕੁਝ ਦਿਨ ਪਹਿਲਾਂ ਬਿਲਕੁਲ ਜੀ ਇੱਕ ਹੋਰ ਨਵੀਂ ਪਾਰਟੀ ਦਾ ਆਗਾਜ਼ ਹੋਇਆ ਹੈ। ਤੁਹਾਨੂੰ ਦੱਸ ਦਈਏ, ਅਕਾਲੀ ਦਲ ਵਾਰਸ ਪੰਜਾਬ ਦੇ ਨੇ ਇੱਕ ਨਵੀਂ ਪਾਰਟੀ ਬਣਾਈ। ਉਸ ਪਾਰਟੀ ਨੂੰ ਲੈ ਕੇ ਮਾਘੀ ਦੇ ਦਿਨ ਇਸ ਪਾਰਟੀ ਦਾ ਐਲਾਨ ਹੋਇਆ। ਲੁਧਿਆਣੇ ਵਿੱਚ ਉਹਨਾਂ ਦੇ ਮੁਖੀ ਆਏ ਸੀ ਜਾਂ ਉਹਨਾਂ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਆਏ ਸੀ ਤੇ ਉਹਨਾਂ ਨੇ ਲੁਧਿਆਣੇ ਵਿੱਚ ਇੱਕ ਕਾਰਜਕਾਰਨੀ ਪੰਜ ਮੈਂਬਰਾਂ ਦੀ, ਇੱਕ ਸ਼ਹਿਰੀ ਤੇ ਇੱਕ ਦਿਹਾਤੀ ਦਾ ਨਿਰਮਾਣ ਕੀਤਾ। ਬਿਲਕੁਲ ਜੀ, ਹੁਣ ਤੁਹਾਨੂੰ ਜਿਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੀ ਪੰਜ ਮੈਂਬਰੀ ਕਮੇਟੀ ਦਿਹਾਤੀ ਹੈ, ਉਹਨਾਂ ਦੇ ਬਿਲਕੁਲ ਸੁਪਰੀਮੋ ਨੇ, ਹੈੱਡ ਨੇ ਜਾਂ ਪ੍ਰਧਾਨ ਨੇ, ਜੋ ਤੁਹਾਡੀ ਮਰਜ਼ੀ, ਜੋ ਮਰਜ਼ੀ ਕਹਿ ਲਓ, ਉਹਨਾਂ ਨਾਲ ਗੱਲਬਾਤ ਕਰਾ ਦਿੰਦੇ ਆ ਤੁਹਾਨੂੰ। ਭੁਪਿੰਦਰ ਸਿੰਘ ਭੰਗੂ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਨੂੰ ਪੁੱਛਾਂਗੇ ਪਾਰਟੀ ਨੂੰ ਲੈ ਕੇ ਉਹਨਾਂ ਦੀ ਅੱਗੇ ਕੀ ਗਤੀਵਿਧੀਆਂ ਨੇ। ਭੰਗੂ ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮਹਾਰਾਜ ਦੀ ਬਖਸ਼ਿਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਿਸ ਪੰਜਾਬ ਦੇ ਬਣਾਈ ਏ, ਸੋਚ ਕੀ ਹੈ?
ਸੋਚ ਇਹ ਹੈ ਜੀ, ਪਹਿਲਾਂ ਜੋ ਵੀ ਕਿਸੇ ਵੀ ਪੋਲੀਟੀਕਲ ਪਾਰਟੀਆਂ ਨੇ ਜੋ ਵੀ ਹੈ ਜੀ, ਪਹਿਲਾਂ ਵਾਅਦੇ ਕਰਕੇ ਉਹ ਕੰਮਾਂ ਤੇ ਖਰੇ ਨਹੀਂ ਉਤਰੇ ਜੀ। ਸਾਡਾ ਇਹ ਹੈ ਵੀ ਉਹ ਕੰਮ ਕਿਸੇ ਨਾ ਕਿਸੇ ਢੰਗੋਂ ਕੀਤੇ ਜਾਣ ਜੀ, ਵੀ ਫੋਕੇ ਵਾਅਦੇ ਨਾ ਕੀਤੇ ਜਾਣ ਲੋਕਾਂ ਨਾਲ। ਗਰਾਊਂਡ ਲੈਵਲ ਤੋਂ ਰਿਪੋਰਟ ਦੀ ਜ਼ੀਰੋ ਤੋਂ ਲੈ ਕੇ ਜਿੰਨੇ ਵੀ ਕੰਮ ਪੋਸੀਬਲ ਹੋਣ ਜੀ, ਉਹ ਕੀਤੇ ਜਾਣ। ਸਭ ਤੋਂ ਵੱਡਾ ਜਿਹੜਾ ਮੁੱਦਾ ਵਾ ਜੀ ਨੌਜਵਾਨਾਂ ਦੇ ਪ੍ਰਤੀ ਵੀ ਉਹਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤੇ ਤਾਂ ਕਿ ਉਹ ਬਾਹਰਲੇ ਇੰਟਰਸਟ ਘਟੇ ਜੀ, ਜੋ ਵੀ ਹੈ ਜੀ।
ਜਿੰਨੀ ਵੀ ਪਾਰਟੀਆਂ ਦੇਖ ਲਈ, ਹਜੇ ਤੱਕ ਨਵੀਆਂ ਬਣੀਆਂ ਨੇ, ਚਾਹੇ ਉਹ ਬਾਦਲ ਸਾਹਿਬ ਨੇ ਬਣਾਈ ਸੀਗੀ, ਪੀਪੀਪੀ ਬਣਾਈ ਸੀਗੀ, ਕਈ ਪਾਰਟੀਆਂ, ਪਰ ਉਹ ਪਾਰਟੀਆਂ ਸਕਸੈਸ ਨਹੀਂ ਹੋਈਆਂ।
ਹਾਂਜੀ ਬਿਲਕੁਲ ਜੀ। ਨਹੀਂ, ਇਹਦੇ ਤੇ ਜਿਹੜਾ ਹੈਗਾ ਜੀ ਉਹ ਸਕਸੈਸ ਹੋਣ ਦਾ ਇਹੀ ਕਾਰਨ ਸੀਗਾ ਜੀ, ਉਹ ਕਿਸੇ ਹੱਥ ਵੀ ਪਾਵਰ ਛੋਟੀ ਜਿਹੀ ਵੀ ਆ ਜਾਂਦੀ, ਉਹ ਦੂਸਰੇ ਨੂੰ ਨਹੀਂ ਜਾਣਦੇ ਸੀਗੇ ਜੀ ਤੇ ਗਰਾਊਂਡ ਲੈਵਲ ਦੀ ਰਿਪੋਰਟ ਉਹਨਾਂ ਕੋਲ ਨਹੀਂ ਪਹੁੰਚਦੀ ਸੀ। ਇਸ ਕਰਕੇ ਹੁਣ ਜਿਸ ਤਰ੍ਹਾਂ ਕਿ ਮੈਨੂੰ ਲੁਧਿਆਣਾ ਦੇ ਦਿਹਾਤੀ ਦਾ ਜੀ ਜੋ ਸੇਵਾ ਮਹਾਰਾਜ ਨੇ ਲੱਗੀ ਹੈ ਜੀ, ਇਸ ਤੋਂ ਬਾਅਦ ਹੁਣ ਅਸੀਂ ਬਲਾਕ ਲੈਵਲ ਤੇ ਵੀ ਇੱਕ ਛੋਟੀ ਜਿਹੀ ਪੰਜ ਪੰਜ ਮੈਂਬਰੀ ਕਮੇਟੀ ਅਲਾਉ ਕਰਾਂਗੇ ਜੋ ਵੀ ਹੈ। ਉਹਦੇ ਵਿੱਚ ਉਹਨਾਂ ਨੂੰ ਇਦਾਂ ਹੋਏਗਾ ਜੀ, ਲੋਕਲ ਪਿੰਡਾਂ ਦੀ ਜੋ ਵੀ ਹੈ ਸਾਨੂੰ ਹਰ ਹਰਕਤ ਮੂਵਮੈਂਟ ਪਤਾ ਲੱਗਦੀ ਰਹੇਗੀ। ਉਹ ਜਿੱਥੇ ਖੁਦ ਜਾਣ ਦੀ ਜ਼ਰੂਰਤ ਹੈ ਤਾਂ ਖੁਦ ਪਹੁੰਚਿਆ ਜਾਏਗਾ ਜੀ, ਹਰ ਮਸਲੇ ਦਾ ਹੱਲ ਹੋਏਗਾ, ਉਹ 'ਚ ਛੋਟੇ ਤੋਂ ਛੋਟਾ ਮਸਲਾ, ਵੱਡੇ ਤੋਂ ਵੱਡਾ। ਹੁਣ ਕਾਰਨ ਕੀ ਸੀਗਾ ਜੀ, ਵੱਡੇ ਲੈਵਲ ਤੇ ਕੋਈ ਵੀ ਹੈ ਜੀ, ਹੁਣ ਤਾਂ ਸਾਡੇ ਇਧਰ ਹਲਕੇ ਦੇ ਵਿੱਚ ਹੀ ਲੈ ਲਓ, ਐਮਐਲਏ ਸਾਹਿਬ ਨੂੰ ਆਪਣੇ ਜਿੱਥੇ 3 ਸਾਲ ਹੋ ਗਏ ਜੀ, ਠੀਕ ਹੈ, ਹਜੇ ਤੱਕ ਪਿੰਡ ਦੇ ਵਿੱਚ ਅਸੀਂ ਉਹਨਾਂ ਦਾ ਚਿਹਰਾ ਨਹੀਂ ਦੇਖਿਆ ਜੀ। ਇਹ ਚੀਜ਼ ਨੂੰ ਅਸੀਂ ਬਿਲਕੁਲ ਹੀ ਸਾਈਡ ਤੇ ਰੱਖ ਕੇ ਜੀ ਵੀ ਕੱਲ੍ਹ ਨੂੰ ਮਹਾਰਾਜ ਕੋਈ ਵੱਡੀ ਸੇਵਾ ਲਾਉਂਦੇ ਜੀ, ਕਿਸੇ ਕੋਈ ਅਹੁਦੇ ਤੇ ਲਾਉਂਦੇ ਨੇ, ਕੁਛ ਵੀ ਹੁੰਦਾ ਜੀ, ਤਾਂ ਉਹਦੇ ਵਿੱਚ ਸਾਡਾ ਪਹਿਲਾ ਰੁਝਾਨ ਇਹੀ ਰਹੇਗਾ ਵੀ ਅਸੀਂ ਲੋਕਾਂ ਦੇ ਵਿੱਚ ਵਿਸਰ ਕੇ ਜੋ ਵੀ ਉਹਨਾਂ ਦੀ ਦਿੱਕਤਾਂ ਪਰੇਸ਼ਾਨੀਆਂ ਨੇਗੀਆਂ, ਉਹਨਾਂ ਨੂੰ ਅੱਗੇ ਸਰਕਾਰ ਦੇ ਅੱਗੇ ਰੱਖਿਆ ਜਾਵੇ।
ਐਮਐਲਏ ਸਾਹਿਬ ਦਾ ਚਿਹਰਾ ਨਹੀਂ ਦੇਖਿਆ। ਇਆਲੀ ਸਾਹਿਬ ਉਦੋਂ ਜਿੱਤੇ ਨੇ ਜਦੋਂ ਅਕਾਲੀ ਦਲ ਪੂਰਾ ਹਾਰ ਗਿਆ ਸੀ।
ਨਹੀਂ ਜੀ, ਜਿਹੜੇ ਇਆਲੀ ਸਾਹਿਬ ਨੇ ਜੀ, ਉਹ ਹਲਕਾ ਦਾਖਾ ਤੋਂ ਨੇ ਜੀ।
ਇਹ ਕਿਹੜੇ ਕਿਹੜੇ ਐਮਐਲਏ ਸਾਹਿਬ ਨੇ?
ਹਲਕਾ ਜੀ ਇੱਥੇ।
ਇਹ ਗਿੱਲ ਹਲਕਾ, ਸੰਗੋਵਾਲ ਸਾਹਿਬ।
ਹਾਂ, ਸੰਗੋਵਾਲ ਸਾਹਿਬ ਕੋਲ, ਠੀਕ ਹੈ ਜੀ। ਉਹ ਚੀਜ਼ ਹੈ ਜੀ ਵੀ ਉਹ ਗਰਾਊਂਡ ਲੈਵਲ ਕੋਈ ਵੀ ਨਹੀਂ ਦੇਖ ਰਿਹਾ ਜੀ, ਜੋ ਵੀ ਹੈ। ਮੈਂ ਮਤਲਬ ਹੋਰ ਵੀ ਮੇਰੇ ਚਲੋ ਪਰਸਨਲੀ ਮੈਂ ਇੱਧਰ ਪੋਲੀਟੀਕਲ ਦੇ ਵਿੱਚ ਬਹੁਤ ਦੇਰ ਬਾਅਦ ਦੁਬਾਰਾ ਜਾ ਕੇ ਜੀ, ਚਲੋ ਮਹਾਰਾਜ ਨੇ ਸੇਵਾ ਲਈ ਹੈ, ਮੈਂ ਇੱਧਰ ਇੰਟਰਸਟ ਨਹੀਂ ਰੱਖਦਾ ਸੀਗਾ ਜੀ। ਹੁਣ ਪਹਿਲਾਂ ਕਾਲਜ ਟਾਈਮ ਤੋਂ ਲਾ ਲਓ, ਉਸ ਟਾਈਮਾਂ ਦੇ ਵਿੱਚ ਛੋਟੇ ਲੈਵਲ ਤੋਂ ਸ਼ੁਰੂਆਤ ਕੀਤੀ ਸੀ, ਬਟ ਹੁਣ ਇੰਟਰਸਟ ਬਿਲਕੁਲ ਨਹੀਂ ਸੀਗਾ ਜੀ। ਤੇ ਹੁਣ ਇਹ ਚੀਜ਼ਾਂ ਦੇਖਦੇ ਹੋਏ ਜੀ, ਜਿੱਦਾਂ ਕਿ ਹੁਣ ਤੁਸੀਂ ਆਉਂਦੇ ਹੋਏ ਸਭ ਤੋਂ ਛੋਟਾ ਜਿਹਾ ਮੁੱਦਾ ਲਾ ਲਓ ਜੀ, ਇੱਕ ਆ ਪਿੰਡ ਦੇ ਵਿੱਚੋਂ ਤੁਸੀਂ ਲੰਘ ਕੇ ਆਏ ਹੋ, ਸੜਕ ਦਾ ਹੀ ਦੇਖ ਲਓ ਜੀ ਕੀ ਹਾਲ ਹੈ, ਠੀਕ ਹੈ ਜੀ, ਜਿੱਥੇ ਕਿ ਇਹ ਮਤਲਬ ਇੱਕ ਤਰ੍ਹਾਂ ਦਾ ਹੁਣ ਲੁਧਿਆਣੇ ਦਾ ਡਾਊਨਟਾਊਨ ਬਣ ਚੁੱਕਿਆ ਸਨਵਿਊ ਇਨਕਲੇਵ, ਬਟ ਉਹ ਸੜਕ ਦਾ ਹਾਲ ਹਜੇ ਤੱਕ ਜੀ ਉਹਦਾ ਕੋਈ ਨਿਚੋੜ ਨਹੀਂ ਨਿਕਲ ਰਿਹਾ ਜੀ। ਉਹ ਪਿੰਡ ਦੇ ਵਿੱਚ ਪੰਚਾਇਤਾਂ ਬਦਲੀ ਹੋ ਗਈਆਂ ਜੀ, ਠੀਕ ਹੈ ਜੀ, ਤਿੰਨ ਐਮਐਲਏ ਸਾਹਿਬਾਨ ਚੇਂਜ ਹੋ ਗਏ ਜੀ, ਬਟ ਉਹ ਹਜੇ ਤੱਕ ਜਿੱਦਾਂ ਦੇਖਦੇ ਨੇ ਸੜਕ ਉਦਾਂ ਦੀ ਉਦਾਂ ਵਾ ਜੀ।
ਪਾਰਟੀ ਦਾ ਨਾਮ ਲਿਖਿਆ ਅਕਾਲੀ ਦਲ ਵਾਰਸ ਪੰਜਾਬ ਦੇ। ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੀ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਹੈ। ਤੁਸੀਂ ਕਿੱਦਾਂ ਸੋਚ ਲਿਆ ਕਿ ਵਾਰਿਸ ਤੁਸੀਂ ਹੋ?
ਨਹੀਂ ਜੀ, ਅਸੀਂ ਵਾਰਸ ਅਸੀਂ ਨਹੀਂ ਹੈਗੇ, ਵਾਰਸ ਬਣਾਉਣ ਵਾਲੇ ਜੀ ਉਹ ਮਹਾਰਾਜ ਨੇ, ਅਕਾਲ ਪੁਰਖ ਹੈ, ਠੀਕ ਹੈ ਜੀ। ਇਸ ਕਰਕੇ ਅਸੀਂ ਉਹ ਜਸਟ ਇੱਕ ਵਾਰਸ ਪੰਜਾਬ ਦੇ ਜਥੇਬੰਦੀ ਨਾਮ ਜੁੜਿਆ ਹੋਇਆ ਸੀਗਾ ਜੀ ਪਹਿਲਾਂ, ਜਿਸ ਤਰ੍ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਸੀਗੇ, ਠੀਕ ਹੈ, ਜਾਂ ਭਾਈ ਸਰਬਜੀਤ ਸਿੰਘ ਸੀਗੇ, ਉਹਨਾਂ ਦਾ ਜਸਟ ਇੱਕ ਮਤਲਬ ਉਹਨਾਂ ਨੇ ਜਥੇਬੰਦੀ ਤੌਰ ਤੇ ਇਹਦਾ ਵਾਰਿਸ ਪੰਜਾਬ ਦੇ ਸੀ। ਹੁਣ ਜਦੋਂ ਪਾਰਟੀ ਰਜਿਸਟਰ ਹੋ ਰਹੀ ਸੀ ਤਾਂ ਉਸ ਨਾਮ ਨੂੰ ਵੀ ਕਿਤੇ ਨਾ ਕਿਤੇ ਨਕਾਰਿਆ ਨਹੀਂ ਜਾ ਸਕਦਾ ਸੀਗਾ ਜੀ, ਤਾਂ ਉਸ ਨਾਮ ਨੂੰ ਵੀ ਨਾਲ ਜੋੜਨਾ ਜ਼ਰੂਰੀ ਸੀ।
ਦੇਖੋ, ਤੁਸੀਂ ਅੰਮ੍ਰਿਤਪਾਲ ਦੀ ਗੱਲ ਕੀਤੀ, ਅੰਮ੍ਰਿਤਪਾਲ ਸਾਹਿਬ ਦੀ ਜਿਹੜੇ ਐਮਪੀ 'ਚ ਹਜੇ ਹਾਜ਼ਰੀ ਨਹੀਂ ਲੱਗੀ ਹੈ, ਹੋ ਸਕਦਾ ਉਹਨਾਂ ਦੀ ਸਦੱਸਤਾ ਖਤਮ ਹੋ ਜਾਵੇ। ਉਹਨਾਂ ਨੇ ਸੁਪਰੀਮ ਕੋਰਟ ਅਪੀਲ ਕੀਤੀ ਹੋਈ ਹੈ। ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੀ ਸਦੱਸਿਆ ਰਹੂਗੀ, ਖਤਮ ਹੋ ਜਾਊਗੀ?
ਨਹੀਂ ਜੀ, ਮਹਾਰਾਜ ਨੇ ਚਾਹਿਆ ਤਾਂ ਜ਼ਰੂਰ ਰਹੇਗੀ ਜੀ। ਅੱਗੇ ਜਿਸ ਤਰ੍ਹਾਂ ਲੋਕਾਂ ਦਾ ਹੱਕ ਹੈ, ਇਹੀ ਗੱਲ ਹੈ ਜੀ। ਹੁਣ ਮਤਲਬ ਉੱਥੇ ਤੁਸੀਂ ਦੇਖੋਗੇ ਤਾਂ ਮਤਲਬ ਸੇਮ ਜੇਲ੍ਹ ਦੇ ਵਿੱਚ ਸੇਮ ਪੋਜੀਸ਼ਨ ਤੇ ਦੋ ਸਾਹਿਬਾਨ ਸੀ। ਇੱਕ ਕਰਨਾਟਕਾ ਤੋਂ ਸੀਗੇ ਜੀ, ਉਹ ਵੀ ਐਮਪੀ ਦਾ ਅਹੁਦਾ ਹੀ ਜਿੱਤੇ ਸੀ। ਉਹਨਾਂ ਦੀ ਪਟੀਸ਼ਨ ਬਾਅਦ ਦੇ ਵਿੱਚ ਪਈ ਹੈ ਜੀ। ਠੀਕ ਹੈ ਜੀ, ਇਹ ਅੰਮ੍ਰਿਤਪਾਲ ਦੀ ਪਟੀਸ਼ਨ ਤੋਂ ਨੀਅਰ ਅਬਾਊਟ ਇੱਕ ਮਹੀਨਾ ਬਾਅਦ ਉਹਨਾਂ ਦੀ ਪਟੀਸ਼ਨ ਪਈ ਹੈ। ਉਹਨਾਂ ਨੂੰ ਹਾਜ਼ਰੀ ਲਵਾਉਣ ਦੀ ਮਨਜ਼ੂਰੀ ਮਿਲ ਗਈ ਹੈ, ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਜੇ ਤੱਕ ਮਨਜ਼ੂਰੀ ਨਹੀਂ ਮਿਲੀ ਹੈਗੀ ਜੀ।
ਕਿਉਂ, ਕੀ ਸਮਝਦੇ ਹੋ?
ਇਹ ਜੀ ਹੁਣ ਸਰਕਾਰਾਂ ਦੀ ਕੋਈ ਡਰ ਹੈ ਉਹਨਾਂ ਨੂੰ ਜਾਂ ਤਾਂ ਇਸ ਪ੍ਰਤੀ, ਠੀਕ ਹੈ ਜੀ, ਵੀ ਹਾਂਜੀ ਕੱਲ੍ਹ ਨੂੰ ਸਾਡੇ ਤੇ ਹਾਵੀ ਹੋ ਸਕਦੇ ਆ ਜਾਂ ਕੁਝ ਵੀ ਲਾ ਲਓ, ਕਿਉਂਕਿ ਯੂਥ ਬਹੁਤ ਤੁਰਦਾ ਸੀਗਾ ਜੀ ਨਾਲ। ਹੁਣ ਤੁਸੀਂ ਉਹ ਟਾਈਮ ਵੀ ਦੇਖਿਆ ਹੋਇਆ ਜੀ। ਹੁਣ ਇਹ ਕਿਸੇ ਨਾ ਕਿਸੇ ਪ੍ਰਕਾਰ ਦਾ ਸਰਕਾਰਾਂ ਨੂੰ ਡਰ ਹੈ ਜੀ, ਜੋ ਨਹੀਂ ਇਹ ਪਰਮਿਸ਼ਨ ਅਲਾਉ ਕਰ ਰਹੇ ਹੈ ਜੀ। ਤੇ ਇਸ ਕਰਕੇ ਜਾ ਕੇ ਜੀ ਉਹ ਉਹਨਾਂ ਦੇ ਆਉਣ ਦੇ ਚਾਂਸਸ ਤਾਂ ਉਸ ਦਾ ਯੂਥ ਕਿੰਨਾ ਜੁੜਿਆ ਹੋਇਆ ਤੁਸੀਂ ਹੁਣ ਖੁਦ ਦੇਖ ਚੁੱਕੇ ਹੋ ਜੀ। ਤਾਂ ਇਹਨਾਂ ਨੇ ਪਹਿਲਾਂ ਉਹ ਡਰਾ ਕੇ ਯੂਥ ਨੂੰ ਦਬਕਾਇਆ ਜੀ, ਚਲੋ ਜੀ ਜੇਲ੍ਹਾਂ ਦੇ ਵਿੱਚ ਸਿੱਟ ਤੇ ਮੁੰਡੇ ਕੁਛ ਚੱਕ ਕੇ ਜੀ। ਹੁਣ ਉਸ ਨਾਤੇ ਤੁਸੀਂ ਦੇਖੋਗੇ ਤਾਂ ਹੁਣ ਅਸੀਂ ਇਹਦੀ ਸ਼ੁਰੂਆਤ ਤਾਂ ਕੀਤੀ ਹੈ, ਪਰ ਇਹ ਮਤਲਬ ਬਹੁਤ ਕੰਡਿਆਂ ਦੇ ਰਾਹ ਵਾਲਾ ਕੰਮ ਆ ਜੀ।
ਭੰਗੂ ਸਾਹਿਬ, ਕਰ ਲਓਗੇ ਕੰਮ ਇਹ?
ਅਕਾਲ ਪੁਰਖ ਦੀ ਕਿਰਪਾ ਜੀ, ਕਰਵਾਉਣ ਵਾਲੇ ਉਹ ਨੇ, ਠੀਕ ਹੈ ਜੀ, ਕਰਾਂਗੇ ਜ਼ਰੂਰ। ਤੇ ਇਹਦੇ ਵਿੱਚ ਹੁਣ ਸਭ ਤੋਂ ਵੱਡੀ ਜਿਹੜੀ ਸਮੱਸਿਆ ਤੁਹਾਨੂੰ ਦੱਸ ਰਿਹਾ ਜੀ ਵੀ ਉਹ ਨਾ ਮਤਲਬ ਗਰਾਊਂਡ ਲੈਵਲ ਤੇ ਜਾ ਕੇ ਦੇਖਿਆ ਜੀ, ਠੀਕ ਹੈ, ਗਰਾਊਂਡ ਲੈਵਲ ਤੇ ਜਾ ਕੇ ਗੱਲਾਂ ਕੁਝ ਹੋਰ ਨੇ ਤੇ ਉੱਪਰ ਗੱਲਾਂ ਕੁਝ ਹੋਰ ਨੇਗੀਆਂ ਜੀ। ਹੁਣ ਪਹਿਲਾਂ ਵੀ ਲਾ ਲਓ ਜੀ ਪਰਸਨਲੀ ਲੈਵਲ ਤੇ, ਠੀਕ ਹੈ, ਬਹੁਤ ਪੋਲੀਟੀਕਲ ਲੈਵਲ ਦੇ ਵਿੱਚ, ਆਫੀਸਰ ਲੈਵਲ ਦੇ ਵਿੱਚ ਪਿਆਰ ਚਲੋ ਮਹਾਰਾਜ ਨੇ ਬਣਵਾਇਆ ਹੈ ਜੀ, ਤੇ ਉਹਨਾਂ ਨਾਲ ਬੈਠ ਉੱਠ ਕੇ ਦੇਖਿਆ ਜੋ ਉਹਨਾਂ ਕੋਲ ਰਿਪੋਰਟਸ ਹੁੰਦੀਆਂ ਜੀ, ਉਸ ਤੋਂ ਬਾਅਦ ਜੋ ਕਾਗਜ਼ੀ ਪਈਆਂ ਨੇ ਤੇ ਜਦੋਂ ਗਰਾਊਂਡ ਲੈਵਲ ਦੇਖਦੇ ਹਾਂ ਕੁਝ ਹੋਰ ਹੀ ਨਿਕਲਦਾ ਜੀ ਜਾ ਕੇ। ਇਸ ਕਰਕੇ ਜਾ ਕੇ ਹੁਣ ਸਾਡਾ ਜੋ ਪਰਪਸ ਰਹੇਗਾ ਜੀ, ਚਲੋ ਨਹੀਂ ਵੀ ਕੋਈ ਅਹੁਦੇ ਦਾ ਸਾਨੂੰ ਕੋਈ ਵੀ 1% ਦਾ ਹੈ ਨਹੀਂਗਾ ਜੀ ਕੋਈ ਅਹੁਦਾ ਲਈ, ਪਰ ਜਿੰਨਾ ਸੰਯੋਗ ਸੰਗਤ ਦਾ ਨਾਲ ਮਿਲੇਗਾ ਜੀ, ਕੰਮਾਂ ਨੂੰ ਪਹਿਲ ਦਿੱਤੀ ਜਾਏਗੀ ਵੀ ਪਹਿਲ ਤੋਂ ਪਹਿਲ ਦੇ ਆਧਾਰ ਤੇ ਕੰਮ ਹੋਣ। ਜਿਹੜੀਆਂ ਮੁਸ਼ਕਲਾਂ ਖਾਸ ਕਰਕੇ ਪੰਜਾਬ 'ਚ ਆਪਾਂ ਦੇਖ ਰਹੇ ਹਾਂ ਜੀ, ਯੂਥ ਭਟਕ ਰਿਹਾ, ਇਹ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਚਾਹੇ ਉਹ ਕਿਸੇ ਤਰ੍ਹਾਂ ਭਟਕ ਰਿਹਾ ਜੀ। ਇੱਕ ਤਰ੍ਹਾਂ ਦਾ ਤੁਸੀਂ ਇਹ ਲਾ ਲਓ ਵੀ ਇੱਕ ਜਨਰੇਸ਼ਨ ਖਤਮ ਕਰਨ ਵਾਲਾ ਕੰਮ ਹੋ ਗਿਆ ਜੀ, ਚਾਹੇ ਉਹ ਨਸ਼ੇ ਦੇ ਤੌਰ ਤੇ ਲਾ ਲਓ, ਚਾਹੇ ਤੁਸੀਂ ਉਹਨੂੰ ਬਾਹਰ ਜਾਣ ਦੇ ਰੁਝਾਨ ਦੇ ਤੌਰ ਤੇ ਲਾ ਲਓ ਜੀ, ਇੱਕ ਜਨਰੇਸ਼ਨ ਪੂਰੀ ਪੀੜ੍ਹੀ ਕਹਿ ਲਓ ਵੀ ਇਸ ਮੈਟਰ ਦੇ ਵਿੱਚ ਨਿਕਲ ਗਈ। ਅਸੀਂ ਇਸ ਲੈਵਲ ਨੂੰ ਜਿਹੜਾ ਕਲੀਅਰ ਕਰਨਾ ਚਾਹੁੰਦੇ ਹਾਂ ਜੀ।
ਕਿਸ ਤਰ੍ਹਾਂ ਤੁਸੀਂ ਆਪਣੇ ਜਥੇਬੰਦੀ ਨੂੰ, ਸੰਗਠਨ ਨੂੰ ਮਜ਼ਬੂਤ ਕਰੋਗੇ? ਤੁਹਾਨੂੰ ਦਿਹਾਤੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੁਸੀਂ ਕਹਿੰਦੇ ਹੋ ਬਲਾਕ ਲੈਵਲ ਤੇ ਅਸੀਂ ਜਾਵਾਂਗੇ, ਯੂਥ ਨੂੰ ਕਿੱਦਾਂ ਜੋੜੋਗੇ?
ਨਹੀਂ, ਯੂਥ ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਹਜੇ ਯੂਥ ਦੇ ਜਿਹੜਾ ਡਰ ਬੈਠਾ ਹੋਇਆ, ਯੂਥ ਦੇ ਖੁਦ ਦੇ ਨਹੀਂ ਜੀ, ਕਿਤੇ ਨਾ ਕਿਤੇ ਉਹਨਾਂ ਦੇ ਪੇਰੈਂਟਸ ਦੇ। ਉਹ ਹਰੇਕ ਕੋਈ ਵੀ ਮਾਂ-ਬਾਪ ਆ ਜੀ, ਚਾਹੇ ਆਪਾਂ ਵੱਡੀ ਉਮਰ ਦੇ ਵੀ, ਹਜੇ ਵੀ ਮਾਂ-ਬਾਪ ਨੂੰ ਉਹੀ ਬੱਚਾ ਹੀ ਰਹਿੰਦਾ ਜੀ ਉਹਨਾਂ ਦੇ ਅੱਗੇ। ਜੋ ਉਹ ਇੱਕ ਮਤਲਬ ਹੁਣ ਤੋਂ 1.5 ਸਾਲ ਪਹਿਲਾਂ ਦੌਰ ਵਾਪਰਿਆ ਜੀ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਜੀ, ਉਹ ਕਿਤੇ ਨਾ ਕਿਤੇ ਜੀ ਉਹ ਡਰ ਬੈਠਾ ਹੋਇਆ ਜੀ। ਉਹ ਪਹਿਲਾਂ ਜੀ ਉਹ ਡਰ ਨੂੰ ਕਲੀਅਰ ਕੀਤਾ ਜਾਏਗਾ। ਇੱਕ ਸਭ ਤੋਂ ਵੱਡੀ ਗੱਲ ਜੀ, ਗਲਤਫਹਿਮੀ ਮਤਲਬ ਜੋ ਇਹਨਾਂ ਨੇ ਸਰਕਾਰਾਂ ਨੇ ਕ੍ਰੀਏਟ ਕੀਤੀ ਹੈ ਵੀ ਇਕੱਲਾ ਖਾਲਿਸਤਾਨ ਬਣਾਉਣਾ ਚਾਹੁੰਦੇ ਆ, ਇਹ ਉਹ ਇਦਾਂ ਦੀਆਂ ਗੱਲਾਂ ਕਰਕੇ ਡਰਾਇਆ ਜਾ ਰਿਹਾ। ਹੁਣ ਇਹ 'ਚ ਸਾਡੇ ਜੋ ਵੀ ਮੈਂ ਪਾਰਟੀ ਉੱਤੇ ਕੰਮ ਕਰੂੰਗਾ ਜੀ, ਇਹਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ, ਕੋਈ ਹਿੰਦੂ ਭਾਈ ਹੈ, ਕੋਈ ਮੁਸਲਿਮ ਭਾਈ ਜੁੜਦਾ ਜੀ, ਕੋਈ ਕਿਸੇ ਵੀ ਮਤਲਬ ਕਾਸਟ ਦੇ ਨਾਲ, ਕਿਸੇ ਵੀ ਧਰਮ ਦੇ ਨਾਲ, ਜੋ ਵੀ ਕਿਸੇ ਦਾ ਨਾਤਾ ਰੱਖਦਾ ਹੋਵੇ, ਉਹ ਹਰੇਕ ਦੇ ਨਾਲ ਜੀ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਮਿਲਿਆ ਜਾਏਗਾ।
ਤੁਹਾਡੀ ਪਾਰਟੀ ਦਾ ਏਮ ਕੀ? ਕੋਈ ਅੰਮ੍ਰਿਤਪਾਲ ਜੀ ਜਦੋਂ ਆਏ ਸੀਗੇ, ਉਹ ਕਹਿੰਦੇ ਸੀ ਕਿ ਅਸੀਂ ਇੱਕ ਤਰ੍ਹਾਂ ਦਾ ਸਿੱਖ ਰਾਜ ਲੈਣਾ ਹੈ, ਇੱਕ ਉਹਨਾਂ ਦੀ ਸੋਚ ਸੀਗੀ ਜਾਂ ਕਹਿਣਾ ਸੀਗਾ। ਤੁਹਾਡੀ ਪਾਰਟੀ ਦਾ ਹੁਣ ਉਹਨਾਂ ਨੇ ਫਿਰ ਰਾਜਨੀਤਿਕ ਤੇ ਪਾਰਟੀ ਬਣਾ ਲਈ, ਫਿਰ ਐਮਪੀ ਦੇ ਇਲੈਕਸ਼ਨ ਲੜ ਗਏ, ਫਿਰ ਹਿੰਦੁਸਤਾਨ ਦੇ ਸੰਵਿਧਾਨ ਦੇ ਹੇਠ ਆ ਕੇ ਸਹੁੰ ਚੁੱਕੀ, ਫਿਰ ਸੰਵਿਧਾਨ ਨੂੰ ਤੁਸੀਂ ਕੀ ਸੋਚਦੇ ਹੋ ਇਸ ਚੀਜ਼ ਨੂੰ ਲੈ ਕੇ?
ਉਹ ਜਿਹੜਾ ਥੋੜਾ ਜੀ ਮਤਲਬ ਇਹ ਕਹਿ ਸਕਦੇ ਆ ਵੀ ਉਹ ਗੱਲਾਂ ਨੂੰ ਤਰੋੜਿਆ ਮਰੋੜਿਆ ਗਿਆ ਜੀ ਉਹਨਾਂ ਨੂੰ, ਠੀਕ ਹੈ ਜੀ। ਸਿੱਖ ਰਾਜ ਦਾ ਮਤਲਬ ਇਹ ਨਹੀਂ ਹੈਗਾ ਜੀ ਵੀ ਇਕੱਲੇ ਉਹਦੇ ਵਿੱਚ ਵੀ ਤੁਹਾਨੂੰ ਸਿੱਖ ਹੀ ਦਿਖਣ, ਮਤਲਬ ਜੋ ਹੁਣ ਇਸ ਆਪਣੇ ਧਰਮ ਦੇ ਨਾਲ ਰਿਲੇਟਡ ਰੱਖਦੇ ਉਹਨਾਂ ਨੂੰ ਮੋੜਨ ਦਾ ਤਾਂ ਸਾਡਾ ਪਹਿਲਾਂ ਉਹਦਾ ਹੈਗਾ ਹੀ ਹੈਗਾ ਜੀ।
ਖਾਲਿਸਤਾਨ ਨੂੰ ਸਪੋਰਟ ਕਰਦੇ ਹੋ ਕਿ ਨਹੀਂ? ਹਾਂ ਜਾਂ ਨਾ ਚ ਦੱਸੋ।
ਨਹੀਂ ਜੀ, ਖਾਲਿਸਤਾਨ ਦਾ ਸਿਸਟਮ, ਖਾਲਸ ਦਾ ਮਤਲਬ ਸਮਝੋ ਪਹਿਲਾਂ ਤੁਸੀਂ। ਖਾਲਸ ਦਾ ਮਤਲਬ ਹੈ ਜੀ ਬਿਲਕੁਲ ਨਿਰਪੱਖ, ਸਾਫ ਸੁਥਰਾ, ਠੀਕ ਹੈ ਜੀ। ਤਾਂ ਉਹ ਖਾਲਸ ਜੇ ਉਸ ਪ੍ਰਤੀ ਤੁਸੀਂ ਪੁੱਛ ਰਹੇ ਹੋ ਤਾਂ ਉਹਦੇ ਲਈ ਮੇਰੀ ਹਾਂ, ਬਟ ਜੇ ਉਹਨੂੰ ਤੁਸੀਂ ਦੂਸਰੇ ਢੰਗ ਨੈਗੇਟਿਵ ਵੇ ਨਾਲ ਲੈ ਕੇ ਚੱਲੋਗੇ ਜੀ, ਫਿਰ ਉਹ ਨਹੀਂ ਹੈਗਾ ਜੀ।
ਖਾਲਿਸਤਾਨ ਨਹੀਂ ਜਾਂਦੇ ਹੋ?
ਨਹੀਂ,
ਖਾਲਸ ਇੱਕ ਚਲੋ ਮੰਨ ਲਿਆ, ਖਾਲਸ ਸ਼ੁੱਧ, ਖਾਲਸ ਸਿੱਖ ਆਪਣਾ ਧਰਮ ਦੇ ਅਕੋਰਡਿੰਗ ਪੱਕਾ, ਉਹ ਮੈਂ ਮੰਨ ਲਿਆ, ਪਰ ਦੂਸਰਾ ਖਾਲਿਸਤਾਨ?
ਖਾਲਸ ਜੀ ਉਹ ਖਾਲਸ ਨਹੀਂ, ਦੂਸਰਾ ਖਾਲਿਸਤਾਨ ਦੇਖੋ ਜੀ, ਸਭ ਦੇ ਸੰਯੋਗ ਦੇ ਨਾਲ ਜੋ ਪਹਿਲਾਂ ਪੰਜਾਬ ਸੀ, ਅਸੀਂ ਉਹ ਪੰਜਾਬ ਰਾਜ ਉਹ ਬਣਾਉਣਾ ਚਾਹੁੰਦੇ ਹਾਂ ਜੀ, ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ ਜੀ, ਅਸੀਂ ਇਹਨੂੰ ਉਹ ਰਾਜ ਉਹ ਬਣਾਉਣਾ ਚਾਹੁੰਦੇ ਹਾਂ। ਬਸ ਉਹਦਾ ਮੋਟਿਵ ਉਹ ਇਹ ਥੋੜਾ ਜਿਹਾ ਜਿਹੜੀ ਸੋਚ ਸਰਕਾਰਾਂ ਨੇ ਗਲਤ ਕ੍ਰੀਏਟ ਕਰਤੀ ਹੈ ਜੀ, ਖਾਲਿਸਤਾਨ ਦੇ ਨਾਮ ਤੇ ਬਦਨਾਮ ਕਰਤਾ, ਜਾਂ ਜੋ ਓਨਲੀ ਨੈਗੇਟਿਵ ਪਰਸਨ ਉਹਦੇ ਵਿੱਚ ਲਾਓ ਸੀ, ਉੱਥੇ ਇੱਕ ਖਾਲਿਸਤਾਨ ਦੀ ਇਮੇਜ ਗਲਤ ਬਣ ਚੁੱਕੀ ਹੈ ਜੀ, ਠੀਕ ਹੈ ਜੀ। ਅਸੀਂ ਉਹ
ਨਹੀਂ, ਇਮੇਜ ਕਿਵੇਂ ਗੱਲ? ਤੁਸੀਂ ਇੱਕ ਤੇ ਕਹਿ ਰਹੇ ਹੋ ਅਸੀਂ ਖਾਲਿਸਤਾਨ ਲੈਣਾ ਹੈ, ਦੂਸਰਾ ਤੁਸੀਂ ਹਿੰਦੁਸਤਾਨ ਦੇ ਸੰਵਿਧਾਨ ਦੀ ਸਹੁੰ ਚੁੱਕ ਰਹੇ ਹੋ ਕਿ ਤੁਸੀਂ ਲੋਕ ਸਭਾ 'ਚ ਬਹਿਣਾ ਹੈ,
ਨਹੀਂ ਨਹੀਂ, ਮੈਂ ਜੀ ਖਾਲਿਸਤਾਨ ਲੈਣ ਦੀ ਗੱਲ ਨਹੀਂ ਕਰ ਰਿਹਾ, ਮੇਰੇ ਕਹਿਣ ਦਾ ਬਣਾਉਣ ਦੀ, ਤੁਸੀਂ ਮੇਰੀ ਗੱਲ ਮਤਲਬ ਉਹ ਤੇ ਗੌਰ ਨਹੀਂ ਕਰ ਰਹੇ ਜੀ।
ਬਣਾਉਣਾ ਹੈ।
ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਖਾਲਿਸਤਾਨ ਦਾ ਮਤਲਬ ਇਹ ਹੈ ਜੀ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਕਿਸੇ ਵੀ ਧਰਮ ਨੂੰ, ਕਿਸੇ ਨੂੰ ਵੀ ਕੋਈ ਪੱਖਪਾਤ ਨਹੀਂ ਸੀ, ਕੁਛ ਵੀ ਨਹੀਂ ਸੀਗਾ ਇਦਾਂ ਦਾ। ਉਹ ਹਰ ਚੀਜ਼ ਹੈ ਜੋ ਵੀ ਹੈ ਜੀ, ਉਸੇ ਤਰ੍ਹਾਂ ਦੀ ਅਸੀਂ ਸਹੂਲਤਾਂ ਚਾਹੁੰਦੇ ਹਾਂ ਵੀ ਪੰਜਾਬ ਨੂੰ ਪਹਿਲ ਦੇ ਆਧਾਰ ਤੇ ਵੀ ਕਿਸੇ ਨੂੰ ਇਹ ਨਾ ਸੋਚਣਾ ਪਏ ਯਾਰ ਮੈਂ ਮੁਸਲਮਾਨ ਹਾਂ ਇੱਥੇ ਮੈਂ ਸੇਫ ਨਹੀਂ ਹੈਗਾ, ਮੈਂ ਹਿੰਦੂ ਹਾਂ ਮੈਂ ਇੱਥੇ ਸੇਫ ਨਹੀਂ ਹੈਗਾ ਜੀ। ਇਦਾਂ ਦੀ ਕੋਈ ਵੀ ਅਸੀਂ ਚੀਜ਼ ਨਹੀਂ ਚਾਹੁੰਦੇ ਹੈਗੇ। ਅਸੀਂ ਸਭ ਭਾਈਚਾਰੇ ਨਾਲ ਮਿਲ ਕੇ, ਈਵਨ ਕਿ
ਬੰਦੀ ਸਿੱਖਾਂ ਨੂੰ ਲੈ ਕੇ ਤੁਹਾਡੀ ਕੀ ਸੋਚ ਹੈ?
ਸਿੱਖ ਜਿਹੜੇ ਜੀ ਹੁਣ ਰਾਸਤਿਆਂ ਤੋਂ ਭਟਕੇ ਹੋਏ ਆ, ਉਹਨਾਂ ਨੂੰ ਤਾਂ ਮੋੜਨਾ ਇੱਕ ਮਹਾਰਾਜ ਨੇ ਸੇਵਾ ਬਣਦੀ ਹੈ ਜੀ। ਜਿਹੜੇ ਹੁਣ ਰਾਸਤਿਆਂ ਤੋਂ ਭਟਕ ਗਏ, ਠੀਕ ਹੈ ਜੀ, ਕੋਈ ਵੀ ਹੈ, ਹੁਣ ਹੋ ਸਕਦਾ ਜੀ ਹੁਣ ਮੈਂ ਬੈਠਾ ਜੀ, ਮੈਂ ਵੀ ਮਤਲਬ ਇਸ ਪ੍ਰਤੀ ਪੂਰੀ ਗੱਲ ਨਹੀਂ ਕਰ ਸਕਦਾ, ਮੈਂ ਖੁਦ ਕਟਿੰਗ ਆ ਜੀ ਮੇਰੇ, ਠੀਕ ਹੈ ਜੀ। ਉਹ
ਨਹੀਂ ਨਹੀਂ, ਮੈਂ ਬੰਦੀ ਸਿੱਖਾਂ ਦੀ ਗੱਲ ਕਰ ਰਿਹਾ ਜੋ ਅੱਜ ਜੇਲ੍ਹਾਂ 'ਚ ਕੱਟ ਰਹੇ ਨੇ।
ਹਾਂਜੀ, ਉਹ ਤੇ ਜੋ ਵੀ ਹੈ ਜੀ, ਦੇਖੋ ਜਿਹੜੇ ਤਾਂ ਫੈਸਲੇ ਆਏ ਹੋਏ ਆ ਉਹਨਾਂ ਤੇ ਫਿਰ ਕੋਈ ਨਾ ਕੋਈ ਤਾਂ ਐਕਸ਼ਨ ਕੀਤਾ ਜਾਏਗਾ ਜੀ ਸਰਕਾਰਾਂ ਅੱਗੇ, ਜੋ ਵੀ ਪਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੀ, ਠੀਕ ਹੈ ਜੀ। ਹੁਣ ਕਈ ਇਦਾਂ ਦੇ ਨੇ ਕਿ ਜੀ ਬੰਦੀ ਸਿੱਖਾਂ ਦੇ ਵਿੱਚ ਉਹਨਾਂ ਵਿੱਚੋਂ ਨਾਮ ਤਾਂ ਸਿਰਫ ਫੇਮਸ ਫੇਮਸ ਨਾਮ ਹਰ ਕੋਈ ਸੋਸ਼ਲ ਮੀਡੀਆ ਤੇ ਜਾਣਦਾ ਜੀ। ਬਹੁਤ ਇਦਾਂ ਦੇ ਬੈਠੇ ਨੇ ਕਿ ਜੀ ਜਿਨ੍ਹਾਂ ਦੇ ਹੁਣ ਲਾ ਲਓ ਘਰੇ ਅੱਗੇ ਵਾਰਸ ਤੱਕ ਵੀ ਖਤਮ ਹੋ ਗਏ ਨੇਗੇ ਜੀ, ਠੀਕ ਹੈ, ਪਰ ਉਹ ਸਜ਼ਾ ਵੀ ਪੂਰੀ ਕਰ ਚੁੱਕਿਆ, ਸਭ ਕੁਝ ਹੋ ਚੁੱਕਿਆ ਜੀ, ਸਿਰਫ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ ਜੀ। ਉਹਨਾਂ ਰਿਲੇਟਡ ਜਿਹੜਾ ਹੈਗਾ ਜੀ ਇੱਕ ਹਰੇਕ ਪ੍ਰਤੀ ਜਾਣੂ ਕਰਵਾਇਆ ਜਾਏਗਾ ਜੀ ਵੀ ਹਾਂਜੀ ਇਹ ਕੋਈ ਵੀ ਪਰਸਨ, ਐਨੀ ਪਰਸਨ ਤੁਸੀਂ ਵਨ ਲੈ ਲਓ ਵੀ ਇਸ ਪਰਸਨ ਨੇ ਕੀ ਕੀਤਾ ਸੀ, ਕੀ ਇਹਦਾ ਕੌਸ, ਕਿੰਨੀ ਇਹਨੂੰ ਸਜ਼ਾ ਹੋਈ ਸੀ ਤੇ ਅੱਜ ਉਹਨੂੰ ਕਿੰਨੇ ਸਾਲ ਹੋ ਗਏ ਨੇ ਜੇਲ੍ਹ ਦੇ ਵਿੱਚ ਬੈਠੇ।
ਇਲੈਕਸ਼ਨ ਲੜੋਗੇ?
ਇਲੈਕਸ਼ਨ ਜੀ ਮਹਾਰਾਜ ਨੇ ਚਾਹਿਆ ਜ਼ਰੂਰ, ਪਰ ਹਜੇ ਮੈਂ ਕੋਈ ਇਦਾਂ ਦੀ ਕਮਿਟਮੈਂਟ ਨਹੀਂ ਕਰਦਾ। ਮੈਨੂੰ ਉਹ ਚੀਜ਼ ਨਿਰਪੱਖ ਚਾਹੀਦੀ ਹੋਊਗੀ ਜੀ। ਮੈਂ ਜੇ ਇਲੈਕਸ਼ਨ ਦੇ ਵਿੱਚ ਜਾਊਂਗਾ ਤਾਂ ਪਹਿਲਾਂ ਪਾਰਟੀ ਦੇ ਨਾਲ ਵੀ, ਠੀਕ ਹੈ ਜੀ, ਮੈਂ ਜੁੜਿਆ, ਪਾਰਟੀ ਦੇ ਨਾਲ ਵੀ ਮੇਰੀ ਇਹੀ ਬਿਆਨਬਾਜ਼ੀ ਹੋਏਗੀ ਕਿ ਪਹਿਲਾਂ ਜੋ ਜੀ ਬਿਆਨ ਦੇ ਤੇ ਆਪਾਂ ਕਿਤੇ ਵੀ ਕੋਈ ਸਟੇਟਮੈਂਟ ਦੇਤੀ ਵੀ ਮੈਂ ਉਹ ਤੋਂ ਪਿੱਛੇ ਨਹੀਂ ਹਟੂੰਗਾ ਜੀ।
ਲੁਧਿਆਣੇ 'ਚ ਬਾਈ ਇਲੈਕਸ਼ਨ ਹੋਣ ਵਾਲਾ ਹੈ, ਜਿਹੜੀ ਗੋਗੀ ਜੀ ਦੀ ਸੀਟ ਖਾਲੀ ਹੋਈ ਹੈ, ਤੁਹਾਡੇ ਪਾਰਟੀ ਤੋਂ ਕੋਈ ਲੜੂਗਾ?
ਉਹਦੇ ਰਿਲੇਟਡ ਹਜੇ ਮੀਟਿੰਗ ਚੱਲ ਰਹੀਆਂ ਨੇਗੀਆਂ ਜੀ। ਉਹ ਹਜੇ ਮਤਲਬ ਹੁਣ 23 ਨੂੰ ਫਿਰ ਮੀਟਿੰਗ ਹੈ ਜੀ, 23 ਤਰੀਕ ਦੀ। ਉਸ ਦਿਨ ਮੀਟਿੰਗ ਦੇ ਵਿੱਚ ਇਹ ਗੱਲਾਂ ਦਾ ਪਤਾ ਲੱਗੇਗਾ ਜੀ।
ਅੱਗੇ ਕਿਵੇਂ ਆਪਣੇ ਜਿਹੜੇ ਤੁਸੀਂ ਦਲ ਨੂੰ ਹੋਰ ਵਿਸਥਾਰ ਨਾਲ ਅੱਗੇ ਲੈ ਕੇ ਜਾਓਗੇ? ਹੋਰ ਪ੍ਰਾਥਮਿਕਤਾਵਾਂ ਕੀ ਕੀ ਨੇ, ਪਹਿਲ ਪਹਿਲ ਤੇ ਕੀ ਕੀ ਆਧਾਰ ਤੇ ਕਰੋਗੇ?
ਪਹਿਲ ਦੇ ਆਧਾਰ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਜੀ, ਜੋ ਵੀ ਆਹ ਨੌਜਵਾਨ ਜਿਹੜੇ ਰਾਹ ਤੋਂ ਪੜ੍ਹ ਕੇ, ਪਹਿਲ ਦੇ ਆਧਾਰ ਤੇ ਉਹੀ ਦੇਖਿਆ ਜਾਂਦਾ ਜੀ। ਮੈਂ ਮਤਲਬ ਆਪਦੇ ਆਸ-ਪਾਸ ਦੇਖਦਾ, ਠੀਕ ਹੈ ਜੀ, ਮੈਂ ਆਪਦੇ ਮਤਲਬ ਕਾਲਜ ਮੇਟ ਦੇਖਦਾ, ਮੁੰਡੇ ਚੰਗੇ ਚੰਗੇ ਘਰਾਂ ਦੇ, ਜਿਨ੍ਹਾਂ ਦਾ ਜਾ ਕੇ ਜੀ ਸਿਰਫ ਔਰ ਸਿਰਫ ਇੱਕ ਇਸ ਗੱਲ ਪਿੱਛੇ ਉਹਨਾਂ ਦਾ ਨਾਮ ਬਦਨਾਮ ਹੋ ਗਿਆ ਤੇ ਜਾ ਕੇ ਉਹ ਮਤਲਬ ਘਰ ਦੇ ਘਰ ਖਰਾਬ ਹੋ ਗਏ ਜੀ।
ਵਾਰਿਸ ਪੰਜਾਬ ਦੇ, ਮੈਂ ਤੁਹਾਡੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਨੇ ਵਾਰਿਸ ਪੰਜਾਬ ਦੇ ਯੂਥ ਨੇ ਜਿਹੜੇ, ਉਹ ਤੇ ਕੈਨੇਡਾ ਜਾ ਰਹੇ ਨੇ, ਅਮਰੀਕਾ ਜਾ ਰਹੇ ਨੇ, ਉਹ ਵਾਰਿਸ ਪੰਜਾਬ ਨੂੰ ਰੋਕ ਕੇ ਕਿਉਂ ਨਹੀਂ ਜਾ ਰਿਹਾ?
ਰੋਕਿਆ ਇਸ ਲਈ ਜਾ ਰਿਹਾ ਜੇ ਇੱਥੇ ਜੇ ਉਹਨਾਂ ਨੂੰ ਪ੍ਰੋਪਰ ਕਿਸੇ ਨੂੰ ਉਹਦੇ ਮੁਤਾਬਿਕ ਕੰਮ ਮਿਲੇ ਜੀ, ਜਾਂ ਕੁਝ ਵੀ ਲਾ ਲਓ, ਠੀਕ ਹੈ ਜੀ, ਕੰਮ ਮਿਲੇ, ਉਹ ਆਪਦੀ ਫੈਮਿਲੀ ਨੂੰ ਸੰਭਾਲ ਸਕਦਾ, ਤਾਂ ਫੈਮਿਲੀ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈਗਾ ਜੀ। ਹਰ ਚੀਜ਼ ਦੇ ਰਿਲੇਟਡ ਪੈਸਾ ਨਹੀਂ ਹੁੰਦਾ। ਹੁਣ ਇੱਥੇ ਮਤਲਬ ਇੰਨੀ ਮਹਿੰਗੀ ਮਹਿੰਗੀ ਪ੍ਰਾਪਰਟੀ ਵੇਚ ਕੇ ਉੱਥੇ ਜਾ ਕੇ ਦਿਹਾੜੀਆਂ ਕਰ ਰਹੇ ਆ ਜੀ, ਠੀਕ ਹੈ ਜੀ। ਉਹ ਕਿਸੇ ਨਾ ਕਿਸੇ ਹੱਦ ਤੱਕ ਉਹਨਾਂ ਦੀਆਂ ਮਜਬੂਰੀਆਂ ਨੇ। ਉਹ ਚੀਜ਼ ਨੂੰ ਜਦੋਂ ਕਿ ਆਪਾਂ ਉਹਨੂੰ ਨਿਖਾਰ ਕੇ ਲਿਆਵਾਂਗੇ ਜੀ, ਇੱਥੇ ਉਹਨਾਂ ਨੂੰ ਰੋਜ਼ਗਾਰ ਪੈਦਾ ਕੀਤਾ ਜਾਏਗਾ, ਹਰ ਚੀਜ਼ ਰਿਲੇਟਡ ਜੀ, ਤਾਂ ਮੇਰੇ ਹਿਸਾਬ ਨਾਲ ਤਾਂ ਪਹਿਲ ਦੇ ਆਧਾਰ ਤੇ ਜਿੱਦਾਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ ਜੀ, ਹੁਣ ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਜੀ, ਤੁਸੀਂ ਸ਼ਾਇਦ ਕੁਝ ਟਾਈਮ ਪਹਿਲਾਂ ਨਿਊਜ਼ ਵਾਇਰਲ ਹੁੰਦੀ ਵੀ ਸੁਣੀ ਹੋਏਗੀ, ਠੀਕ ਹੈ ਜੀ, ਉੱਥੇ ਇੱਕ ਯੂਕੇ ਦੇ ਵਿੱਚ, ਠੀਕ ਹੈ ਜੀ, ਆਪਣੇ ਗੋਰੇ ਨੇ ਹਜੇ ਤੱਕ ਉਹਨਾਂ ਸਿਰਫ ਸ਼ਾਰਟ ਲਿਸਟ ਨਾਮ ਆਇਆ ਸੀ ਇੰਟਰਵਿਊ ਦੇ ਲਈ, ਹਜੇ ਤੱਕ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਖੱਤ ਸਾਂਭ ਕੇ ਰੱਖਿਆ ਜੀ। ਸਾਡਾ ਵੀ ਮਤਲਬ ਬਜ਼ੁਰਗ ਸ਼ਾਰਟ ਲਿਸਟ ਹੋਏ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ, ਠੀਕ ਹੈ।
ਕੁੱਲ ਮਿਲਾ ਕੇ ਤੁਸੀਂ ਇਹ ਚਾਹੁੰਦੇ ਹੋ ਕਿ ਸਾਡੀ ਪਾਰਟੀ ਪੰਜਾਬ ਦੇ ਯੂਥ ਨੂੰ ਸਹੀ ਦਿਸ਼ਾ ਤੇ ਦਸ਼ਾ ਦੇਊਗੀ, ਹੋਰ ਪੰਜਾਬ ਦੀ ਅਸੀਂ ਸੇਵਾ ਕਰਾਂਗੇ, ਹੋਰ ਪੰਜਾਬ ਦੇ ਜੋ ਹੱਕ ਨੇ ਲੀਗਲੀ ਉਹ ਦੇਵਾਂਗੇ।
ਬਿਲਕੁਲ ਜੀ, ਬਿਲਕੁਲ। ਉਸ ਰਿਲੇਟਡ ਜਿਹੜੀ ਹੈਗੀ ਹੈ ਜੀ ਗੱਲ ਕੀਤੀ ਜਾਊਗੀ, ਜ਼ਰੂਰ ਕੀਤੀ ਜਾਊਗੀ। ਉਹਦੇ ਵਿੱਚ ਮਤਲਬ ਇੰਨਾ ਮੈਂ ਚੈਲੰਜ ਕਰਕੇ ਕਹਿ ਸਕਦਾ ਜੀ, ਇਹ ਚਲੋ ਸਾਰੇ ਉਹ ਸਰਕਾਰਾਂ ਦੇ ਘਸੇ ਪਿੱਟੇ ਡਾਇਲੌਗ ਹੋ ਗਏ ਨੇਗੇ, ਪਰ ਮੈਂ ਉਹ ਕਹੂੰਗਾ ਜੀ ਵੀ ਮੇਰੇ ਆਪਦੇ ਪਰਸਨਲ ਲੈਵਲ ਤੇ, ਮੈਂ ਪਾਰਟੀ ਲੈਵਲ ਤੇ ਨਹੀਂ, ਪਰਸਨਲ ਲੈਵਲ ਤੇ ਮੇਰੀ ਜੋ ਵੀ ਸਟੇਟਮੈਂਟ ਹੋਊਗੀ ਜੀ, ਤਾਂ ਮੈਂ ਉਸ ਤੇ ਸਟੇਟਮੈਂਟ ਮੈਂ ਉਨੇ ਹੀ ਦਊਂਗਾ ਜੀ ਜਿੰਨਾ ਕਿ ਮੈਂ ਦਮ ਰੱਖਦਾ ਹੋਵਾਂ ਜੀ ਵੀ ਮੈਂ ਉਸ ਚੀਜ਼ ਨੂੰ ਕਰ ਸਕਦਾ। ਪਹਿਲਾਂ ਮੈਂ ਮਤਲਬ ਚਲੋ ਜੇ ਮਹਾਰਾਜ ਨੇ ਚਾਹਿਆ ਕਿਸੇ ਵੀ ਇਲੈਕਸ਼ਨ ਚ ਆਉਣਾ ਜੀ, ਜਾਂ ਹੁਣ ਦਾ ਜੋ ਵੀ ਅਹੁਦਾ ਵਾ ਛੋਟਾ ਮੋਟਾ ਕੁਝ ਵੀ ਹੈ ਜੀ, ਠੀਕ ਹੈ, ਮੈਂ ਪਹਿਲਾਂ ਸਟੇਟਮੈਂਟ ਬਹੁਤ ਵੱਡੀਆਂ ਵੱਡੀਆਂ ਦੇ ਦਾਂ ਜੀ, ਮੈਂ ਇਹ 2 ਦਿਨਾਂ ਚ ਖਤਮ ਕਰ ਦੂੰਗਾ, 4 ਦਿਨਾਂ ਦੇ ਵਿੱਚ ਖਤਮ ਕਰ ਦੂੰ, ਇਦਾਂ ਦਾ ਕੁਝ ਵੀ ਨਹੀਂ ਹੋਏਗਾ ਜੀ। ਹਰ ਚੀਜ਼ ਨੂੰ ਹੁਣ ਜਿਵੇਂ ਕਿ ਆਮ ਆਪਾਂ ਇੱਕ ਦਾਇਰੇ ਦੇ ਅੰਦਰ ਰਹਿ ਕੇ ਜੀ ਪਹਿਲਾਂ ਉਸ ਚੀਜ਼ ਨੂੰ ਡੀਪਲੀ ਸਮਝਿਆ ਜਾਏਗਾ, ਠੀਕ ਹੈ ਜੀ, ਤਾਂ ਹਰ ਚੀਜ਼ ਦਾ ਦੇਖਣ ਕਰਕੇ ਵੀ ਉਸ ਨੂੰ ਕਿੰਨਾ ਟਾਈਮ ਲੱਗਦਾ ਜੀ, ਕਿਸ ਢੰਗ ਨਾਲ ਉਹ ਹੋ ਸਕਦਾ, ਹਰ ਚੀਜ਼ ਦਾ ਤਰੀਕਾ ਲਿਆ ਜਾਏਗਾ ਜੀ।
ਇੱਕ ਦਾਇਰੇ ਦੇ ਅੰਦਰ,
ਉਹਦੇ ਵਿੱਚ ਮਤਲਬ ਇੱਕ ਚਾਹੇ ਕੋਈ ਸਾਈਕਲ ਚਾਲਕ ਹੈ ਜੀ, ਇੱਕ 2 ਕਰੋੜ ਦੀ ਗੱਡੀ ਤੇ ਜਾਣ ਵਾਲਾ ਬੰਦਾ ਜੀ, ਉਹਨਾਂ ਤੋਂ ਡਿਫਰੈਂਸ ਦੇਖ ਕੇ ਜੀ, ਉਹਨਾਂ ਦੇ ਵਿੱਚੋਂ ਗੱਲਾਂ ਸਮਝ ਕੇ ਵੀ ਦੋਨਾਂ 'ਚ ਫਰਕ ਕੀ ਹੈ ਤੇ ਉਹਨੂੰ ਕੀ ਕਮੀ ਹੈ, ਉਹ ਫਿਰ ਉਸ ਤੇ ਫੈਸਲਾ ਲਿਆ ਜਾਏਗਾ ਜੀ।
ਮਿਹਰਬਾਨੀ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਜੀ, ਤੁਹਾਨੂੰ ਦੱਸ ਦਈਏ, ਇਹ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਦਿਹਾਤੀ ਦੇ ਜਿਹੜੇ ਪੰਜ ਮੈਂਬਰੀ ਕਮੇਟੀ ਬਣੀ, ਉਹਨਾਂ ਦੇ ਮੁਖੀ ਨੇ ਭੁਪਿੰਦਰ ਸਿੰਘ ਭੰਗੂ। ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਇਹਨਾਂ ਨੇ ਇੱਕ ਗੱਲ ਕਹੀ ਹੈ, ਖਾਲਿਸਤਾਨ ਦਾ ਮਤਲਬ ਕੀ ਹੈ? ਪਹਿਲੇ ਸੋਚੋ, ਖਾਲਿਸਤਾਨ ਦਾ ਮਤਲਬ ਖਾਲਸ, ਖਾਲਸ ਕਹਿਣ ਦਾ ਮਤਲਬ ਕਿ ਹਰ ਉਹ ਚੀਜ਼ ਸ਼ੁੱਧ ਚਾਹੀਦੀ ਹੈ ਜੋ ਸਾਡੇ ਨੌਜਵਾਨਾਂ ਨੂੰ ਜਾਂ ਪੰਜਾਬ ਨੂੰ ਚਾਹੀਦੀ ਹੈ। ਬਿਲਕੁਲ ਜੀ, ਪੰਜਾਬ ਦੇ ਹੱਕਾਂ ਲਈ ਇਹ ਲੜਨਗੇ, ਇਹਨਾਂ ਦਾ ਕਹਿਣਾ ਹੈ, ਇਹਨਾਂ ਦੀ ਪਾਰਟੀ ਦੀ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਦੇ ਮਿਲਦੇ ਮਾਣ ਦਿਵਾਏ ਜਾਣਗੇ। ਹਾਲਾਂਕਿ ਮੈਂ ਤੁਹਾਨੂੰ ਕਹਿਣਾ, ਇਹ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ, 70 ਸਾਲ ਤੋਂ ਜ਼ਿਆਦਾ ਹੋ ਗਏ ਨੇ ਸਾਨੂੰ ਆਜ਼ਾਦ ਹੋਏ। 70 ਸਾਲ ਤੋਂ ਲੈ ਕੇ ਅਜੇ ਤੱਕ ਪੰਜਾਬ ਨੂੰ ਕੁੱਟਿਆ ਤੇ ਲੁੱਟਿਆ ਗਿਆ ਹੈ, ਕਿਉਂਕਿ ਪੰਜਾਬ ਦਾ ਨੌਜਵਾਨ ਕੈਨੇਡਾ ਤੇ ਅਮਰੀਕਾ ਜਾ ਰਿਹਾ। ਪੰਜਾਬ ਦੀ ਸੋਚ ਬਦਲ ਰਹੇ ਆ, ਅਸੀਂ ਵੈਸਟਰਨ ਕਲਚਰ ਤੱਕ ਨਿਰਧਾਰਿਤ ਹੋ ਗਏ ਨੇ ਆ। ਮਤਲਬ ਇੱਕ ਸੋਚ ਹੈ, ਇਹਨਾਂ ਦੀ ਨਵੀਂ ਪਾਰਟੀ ਆਈ ਹੈ। ਹੁਣ ਇਹ ਇਹਨਾਂ ਦੀ ਪਾਰਟੀ, ਹਾਲਾਂਕਿ ਮਾਘੀ ਦੇ ਦਿਨ ਇਸ ਪਾਰਟੀ ਦਾ ਐਲਾਨ ਹੋਇਆ, ਕਿੰਨਾ ਕੁ ਕੰਮ ਕਰੂਗੀ ਤਾਂ ਆਉਣ ਵਾਲਾ ਟਾਈਮ ਦੱਸੂਗਾ, ਪਰ ਸੋਚ ਇੱਕ ਪੋਜ਼ਿਟਿਵ ਲੈ ਕੇ ਚੱਲੇ ਨੇ, ਆਮ ਸਮਾਜ ਨੂੰ ਇੱਕ ਪੋਜ਼ਿਟਿਵ ਸੰਦੇਸ਼ ਦੇਣਾ ਚਾਹੁੰਦੇ ਨੇ। ਹੁਣ ਇਲੈਕਸ਼ਨ ਵਿੱਚ ਕੀ ਕਰਨਗੇ, ਉਹ ਵੀ ਆਉਣ ਵਾਲਾ ਟਾਈਮ ਦੱਸੂਗਾ। ਪੰਜਾਬ ਦੇ ਲੋਕ ਇਹਨਾਂ ਨੂੰ ਕਿੰਨਾ ਪਿਆਰ ਦਿੰਦੇ ਨੇ, ਉਹ ਵੀ ਆਉਣ ਵਾਲਾ ਟਾਈਮ ਚੱਲੂਗਾ। ਜਦੋਂ ਇਹ ਪ੍ਰੋਗਰਾਮ ਚੱਲੇ ਤਾਂ ਆਪਣੀ ਵਿਚਾਰਧਾਰਾ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਇਸ 'ਚ ਹੋਰ ਇਨਵੋਲਵ ਹੋਣੀ ਚਾਹੀਦੀ ਹੈ ਜਾਂ ਇਹ ਕੁਐਸਚਨ ਇਹਨਾਂ ਨਾਲ ਹੋਰ ਪੁੱਛਣਾ ਚਾਹੀਦਾ ਸੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਦੁਬਾਰਾ ਇਹਨਾਂ ਨਾਲ ਸੰਪਰਕ ਕਰਕੇ ਤੁਹਾਡੇ ਦਿੱਤੇ ਹੋਏ ਪ੍ਰਸ਼ਨਾਂ ਦੇ ਜਵਾਬ ਲੈਣ ਦੀ। ਜੁੜੇ ਰਹੋ ਲੁਧਿਆਣਾ ਨਿਊਜ਼ ਲਾਈਵ ਨਾਲ। ਹੁਣ ਮੈਨੂੰ ਦਿਓ ਵਿਦਾ, ਅਰਵਿੰਦਰ SARANA, thank you.